ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਗੁਰਦਾਸਪੁਰ ਸੇਵਾ ਕੇਂਦਰ ਵਿਖੇ। ਸਾਡੇ ਨਾਲ ਇੱਕ ਮਾਣਯੋਗ ਹਸਤੀ ਖੜੇ ਨੇ, ਅ, ਸੇਵਕ ਜੀ, ਜੋ ਕਿ ਆਜ਼ਾਦ ਇਲੈਕਸ਼ਨ ਲੜ ਰਹੇ ਨੇ, ਸੰਤ ਸੇਵਕ ਨੇ, ਔਰ ਅੱਜ ਇੱਥੇ ਪਹੁੰਚੇ ਨੇ।
ਸੰਤ ਸੇਵਕ
ਕਿਹੜੇ ਮਸਲੇ ਲਈ ਪਹੁੰਚੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਛਾ ਸੇਵਕ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਗੱਲ ਸੀ, ਕੀ ਕਾਰਨ?
ਅੱਜ ਅਸੀਂ ਆਏ ਹਾਂ ਜੀ, ਅਸੀਂ ਆਪਣੀ ਆਪਣੇ ਚੋਣ ਪ੍ਰਚਾਰ ਦੇ ਲਈ ਅਸੀਂ ਆਪਣੇ ਕੋਈ ਡਾਕੂਮੈਂਟ ਤਿਆਰ ਕਰਾਉਣ ਦੇ ਸੰਬੰਧ ਵਿੱਚ ਆਏ ਹਾਂ।
ਅੱਛਾ ਜੀ।
ਨੋਮੀਨੇਸ਼ਨ ਤੇ ਪੈਦਾ ਹੋ ਚੁੱਕੀ ਹੈ।
ਅੱਛਾ ਜੀ।
ਤੇ ਚਲੋ ਹੁਣ ਅੱਗੇ ਹਲਕੇ ਦੇ ਵਿੱਚ ਜਾ ਰਹੇ ਹਾਂ, ਜਨਤਾ ਦੀ ਕਚਹਿਰੀ ਦੇ ਵਿੱਚ ਪੂਰਾ ਨਿਤਰ ਰਹੇ ਹਾਂ।
ਅੱਛਾ ਜੀ।
ਬਾਕੀ ਜਨਤਾ ਵੇਖੋ ਕਿਸ ਤਰ੍ਹਾਂ ਸਾਨੂੰ ਅਟੈਂਡ ਕਰਦੀ ਹੈ। ਬਾਕੀ ਹੁਣ ਜਨਤਾ ਜੇ ਸੇਵਾ ਦਾ ਮੌਕਾ ਦੇ ਤੇ ਅਸੀਂ ਤਾਂ ਪੂਰੇ ਤਨ ਮਨ ਦੇ ਨਾਲ ਕਰਾਂਗੇ, ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿਆਂਗੇ।
ਹਾਂਜੀ।
ਤੇ ਬਾਕੀ ਸਾਹਮਣੇ ਸਭ ਕਲੀਅਰ ਹੀ ਹੈ ਅੱਜ ਦੇ ਕੀ ਬਣ ਰਿਹਾ ਦੇਸ਼ ਦੇ ਵਿੱਚ, ਕਿੱਦਾਂ ਦੇ ਹਾਲਾਤ ਨੇ, ਕਿੰਨਾ ਕੁ ਸਿਸਟਮ ਸਹੀ ਚੱਲ ਰਿਹਾ। ਹਰ ਬੰਦਾ, ਹਰ ਵਰਗ, ਹਰ ਤ- ਤਰ੍ਹਾਂ ਦਾ ਬੰਦਾ, ਹਰ ਵਰਗ, ਹਰ ਅ, ਤਰ੍ਹਾਂ ਦਾ ਬੰਦਾ, ਹਰ ਪ੍ਰੋਫੈਸ਼ਨ ਦਾ ਬੰਦਾ ਦੁਖੀ ਹੈ।
ਦੁਖੀ
ਚਾਹੇ ਜਿਹੜਾ ਕੋਈ ਜਿਹੜਾ ਵੀ ਕੋਈ ਕਾਬਲ ਬੰਦਾ, ਉਹਨੂੰ ਉਹਦੀ ਕਾਬਲੀਅਤ ਦੇ ਅਨੁਸਾਰ ਉਹਦਾ ਕੋਈ ਵੈਲਿਊ ਨਹੀਂ।
ਕਰ ਰਹੇ ਨੇ। ਉੱਥੇ ਜਦੋਂ ਪਹੁੰਚੇ ਆ, ਇੱਕ ਸਾਡੇ ਦੇ ਸੀਨੀਅਰ ਲਾਇਰ ਬੈਠੇ ਨੇ ਇੱਥੇ, ਉਹਨਾਂ ਨੇ ਇੱਕ ਇੱਕ ਸਵਾਲ ਪੁੱਛਿਆ ਜਿਹਨੂੰ ਬੜੇ ਤਰੀਕੇ ਨਾਲ। ਸਰ, ਹੁਣੇ ਤੁਸੀਂ ਜੋ ਕਿ ਪਲੀਜ਼ ਰਿਪੀਟ ਕਰਿਓ।
ਹਾਂਜੀ, ਮੈਂ ਜੀ ਇਹਨਾਂ ਨੂੰ ਪੁੱਛਿਆ ਕਿ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹਾਂ, ਤੁਸੀਂ ਲੋਕ ਸਭਾ 'ਚ ਜਾ ਕੇ ਕਿਹਦੀ ਸਪੋਰਟ ਕਰੋਗੇ?
ਜੀ। ਹਾਂਜੀ, ਦੱਸੋ ਜੀ।
ਹਾਂਜੀ, ਸਰ ਨੇ ਬਹੁਤ ਵਧੀਆ ਸਵਾਲ ਕੀਤਾ ਜੀ। ਸਵਾਲ ਦਾ ਇਹ ਬਣਦਾ ਵੀ ਆਹੀ ਕਰਨਾ। ਦੇਖੋ ਸਰ, ਗੱਲ ਇਸ ਤਰ੍ਹਾਂ ਵੀ ਇਹ ਠੀਕ ਹੈ, ਤੁਸੀਂ ਮੈਨੂੰ ਲੋਕ ਸਭਾ ਦੇ ਵਿੱਚ ਤੁਸੀਂ ਤੁਸੀਂ ਜਿਤਾ ਕੇ ਭੇਜਦੇ ਹੋ, ਉਹਦੇ ਤੋਂ ਬਾਅਦ ਮੈਂ ਇਕੱਲਾ ਕੋਈ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਡਿਸੀਜਨ ਲੈਣਾ, ਮੈਂ ਆਪਣੀ ਮਰਜ਼ੀ ਨਾਲ ਨਹੀਂ ਕਰਾਂਗਾ। ਇਹਦੇ 'ਤੇ ਇੱਕ ਮੈਂ ਜਿਹੜੀ ਆਵਾਮ ਦੀ ਰੈਫਰੈਂਡਮ ਕਰਾਵਾਂਗਾ, ਜਿਹੜਾ ਲੋਕਾਂ ਨੇ ਮੈਨੂੰ ਕਾਮਯਾਬ ਕਰਕੇ ਜਿਹੜੇ ਉੱਥੋਂ ਤੱਕ ਭੇਜਣਾ, ਇਹਦੇ 'ਤੇ ਇੱਕ ਰਾਏ ਸ਼ੁਮਾਰੀ ਹੋਏਗੀ। ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਜਿਹੜੀ ਮੇਰੇ ਤੋਂ ਕੋਈ ਸਪੋਰਟ ਮੰਗੇਗੀ ਜਾਂ ਆਪਣੀ ਕ- ਕ- ਰਾਬਤਾ ਕਾਇਮ ਕਰਨਗੇ, ਉਹਨਾਂ ਦੇ ਨਾਲ ਮੇਰੀਆਂ ਕੁਝ ਆਪਣੀਆਂ ਕੋਈ ਕੰਡੀਸ਼ਨਾਂ ਹੋਣਗੀਆਂ ਜਿਹੜੀਆਂ ਪਬਲਿਕ ਦੇ ਹਿੱਤ ਦੇ ਵਿੱਚ ਜਾਂਦੀ- ਜਾਂਦੀਆਂ ਹੋਣਗੀਆਂ, ਜਿਹੜੀਆਂ ਡਿਵੈਲਪਮੈਂਟ ਦੇ ਵਿੱਚ ਜਾਂਦੀਆਂ ਹੋਣਗੀਆਂ, ਐਜੂਕੇਸ਼ਨ ਨਾਲ ਰਿਲੇਟਡ ਹੋਣਗੀਆਂ, ਟਰਾਂਸਪੋਰਟ ਨਾਲ ਰਿਲੇਟਡ ਹੋਣਗੀਆਂ, ਮੈਡੀਕਲ ਸਹੂਲਤਾਂ ਨਾਲ ਰਿਲੇਟਡ ਹੋਣਗੀਆਂ। ਉਹਦੇ 'ਤੇ ਜੇ ਕੋਈ ਪਾਰਟੀ ਮੇਰੀਆਂ ਸ਼ਰਤਾਂ ਦੇ ਨਾਲ ਮੇਰੇ ਨਾਲ ਕਿਸੇ ਹੱਦ ਤੱਕ ਕਮਿਟਮੈਂਟ ਕਰੇਗੀ ਤਾਂ ਮੈਂ ਉਹਨਾਂ ਨੂੰ ਆਪਣੀ ਸਪੋਰਟ ਦਿਆਂਗਾ। ਅਦਰਵਾਈਜ਼ ਮੈਂ ਇਕੱਲਾ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲਵਾਂਗਾ ਸਰ।
ਇਹ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਤਾਂ ਬਾਕੀ ਪਾਰਟੀਆਂ ਵੀ ਲੋਕਾਂ ਨੂੰ ਕਹਿ ਰਹੀਆਂ, ਤੇ ਲੋਕੀ ਡਾਇਰੈਕਟ ਉਹਨਾਂ ਨੂੰ ਕਿਉਂ ਨਾ ਪਾ ਦੇਣ?
ਸਰ ਦੇਖੋ, ਪਾਰਟੀਆਂ ਤਾਂ ਬੜਾ ਕੁਛ ਕਹਿੰਦੀਆਂ ਜੀ, ਪ- ਪਾਰਟੀਆਂ ਤੇ ਬੜੇ ਬੜੇ ਵੱਡੇ ਮੈਨੀਫੈਸਟੋ ਵੀ ਜਾਰੀ ਕਰਦੀਆਂ ਨੇ, ਪਿਛਲੇ ਕਈ ਸਾਲਾਂ ਤੋਂ ਕਰਦੀਆਂ ਨੇ। ਸਤੱਤਰ ਸਾਲ ਹੋ ਗਏ ਨੇ ਅੱਜ ਦੇਸ਼ ਨੂੰ ਆਜ਼ਾਦ ਹੋਏ ਨੇ, ਉਹਨਾਂ ਨੇ ਉਦੋਂ ਤੱਕ ਇਹ ਇਹੀ ਕੁਛ ਕਹਿੰਦੀਆਂ ਹੀ ਆਈਆਂ। ਇਸ ਤਰ੍ਹਾਂ ਦੇ ਕਿਆ ਵਾਅਦੇ ਕੀਤੇ ਜਾਂਦੇ ਨੇ, ਇਸ ਤਰ੍ਹਾਂ ਦਾ ਸਿਸਟਮ ਲਿਆਂਦਾ ਜਾਂਦਾ, ਉਸ ਤੋਂ ਬਾਅਦ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨਾਲ ਹੀ ਵਾਲੇ ਯੂ ਟਰਨ ਹੋ ਜਾਂਦੇ ਆ। ਪਾਰਟੀਆਂ ਨੇ ਤੇ।
ਕਰ ਰਹੇ ਨੇ। ਉੱਥੇ ਜਦੋਂ ਪਹੁੰਚੇ ਆ, ਇੱਕ ਸਾਡੇ ਦੇ ਸੀਨੀਅਰ ਲਾਇਰ ਬੈਠੇ ਨੇ ਇੱਥੇ, ਉਹਨਾਂ ਨੇ ਇੱਕ ਇੱਕ ਸਵਾਲ ਪੁੱਛਿਆ ਜਿਹਨੂੰ ਬੜੇ ਤਰੀਕੇ ਨਾਲ। ਸਰ, ਹੁਣੇ ਤੁਸੀਂ ਜੋ ਕਿਹਾ ਪਲੀਜ਼ ਰਿਪੀਟ ਕਰਿਓ
ਹਾਂਜੀ, ਮੈਂ ਜੀ ਇਹਨਾਂ ਨੂੰ ਪੁੱਛਿਆ ਕਿ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹਾਂ, ਤੁਸੀਂ ਲੋਕ ਸਭਾ 'ਚ ਜਾ ਕੇ ਕਿਹਦੀ ਸਪੋਰਟ ਕਰੋਗੇ?
ਜੀ। ਹਾਂਜੀ, ਦੱਸੋ ਜੀ।
ਹਾਂਜੀ ਸਰ ਨੇ ਬਹੁਤ ਵਧੀਆ ਸਵਾਲ ਕੀਤਾ ਜੀ। ਸਵਾਲ ਦਾ ਇਹ ਬਣਦਾ ਵੀ ਆਹੀ ਕਰਨਾ। ਦੇਖੋ ਸਰ, ਗੱਲ ਇਸ ਤਰ੍ਹਾਂ ਵੀ ਇਹ ਠੀਕ ਹੈ, ਤੁਸੀਂ ਮੈਨੂੰ ਲੋਕ ਸਭਾ ਦੇ ਵਿੱਚ ਤੁਸੀਂ ਜਿਤਾ ਕੇ ਭੇਜਦੇ ਹੋ, ਉਹਦੇ ਤੋਂ ਬਾਅਦ ਮੈਂ ਇਕੱਲਾ ਕੋਈ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਡਿਸੀਜਨ ਲੈਣਾ, ਮੈਂ ਆਪਣੀ ਮਰਜ਼ੀ ਨਾਲ ਨਹੀਂ ਕਰਾਂਗਾ। ਇਹਦੇ 'ਤੇ ਇੱਕ ਮੈਂ ਜਿਹੜੀ ਆਵਾਮ ਦੀ ਰੈਫਰੈਂਡਮ ਕਰਾਵਾਂਗਾ, ਜਿਹਨਾਂ ਲੋਕਾਂ ਨੇ ਮੈਨੂੰ ਕਾਮਯਾਬ ਕਰਕੇ ਜਿਹੜੇ ਉੱਥੋਂ ਤੱਕ ਭੇਜਣਾ, ਇਹਦੇ 'ਤੇ ਇੱਕ ਰਾਏ ਸ਼ੁਮਾਰੀ ਹੋਏਗੀ। ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਜਿਹੜੀ ਮੇਰੇ ਤੋਂ ਕੋਈ ਸਪੋਰਟ ਮੰਗੇਗੀ ਜਾਂ ਆਪਣੀ ਰਾਬਤਾ ਕਾਇਮ ਕਰਨਗੇ, ਉਹਨਾਂ ਦੇ ਨਾਲ ਮੇਰੀਆਂ ਕੁਝ ਆਪਣੀਆਂ ਕੋਈ ਕੰਡੀਸ਼ਨਾਂ ਹੋਣਗੀਆਂ ਜਿਹੜੀਆਂ ਪਬਲਿਕ ਦੇ ਹਿੱਤ ਦੇ ਵਿੱਚ ਜਾਂਦੀਆਂ ਹੋਣਗੀਆਂ, ਜਿਹੜੀਆਂ ਡਿਵੈਲਪਮੈਂਟ ਦੇ ਵਿੱਚ ਜਾਂਦੀਆਂ ਹੋਣਗੀਆਂ, ਐਜੂਕੇਸ਼ਨ ਨਾਲ ਰਿਲੇਟਡ ਹੋਣਗੀਆਂ, ਟਰਾਂਸਪੋਰਟ ਨਾਲ ਰਿਲੇਟਡ ਹੋਣਗੀਆਂ, ਮੈਡੀਕਲ ਸਹੂਲਤਾਂ ਨਾਲ ਰਿਲੇਟਡ ਹੋਣਗੀਆਂ। ਉਹਦੇ 'ਤੇ ਜੇ ਕੋਈ ਪਾਰਟੀ ਮੇਰੀਆਂ ਸ਼ਰਤਾਂ ਦੇ ਨਾਲ ਮੇਰੇ ਨਾਲ ਕਿਸੇ ਹੱਦ ਤੱਕ ਕਮਿਟਮੈਂਟ ਕਰੇਗੀ ਤਾਂ ਮੈਂ ਉਹਨਾਂ ਨੂੰ ਆਪਣੀ ਸਪੋਰਟ ਦਿਆਂਗਾ। ਅਦਰਵਾਈਜ਼ ਮੈਂ ਇਕੱਲਾ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲਵਾਂਗਾ ਸਰ।
ਪਰ ਇਹ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਤਾਂ ਬਾਕੀ ਪਾਰਟੀਆਂ ਵੀ ਲੋਕਾਂ ਨੂੰ ਕਹਿ ਰਹੀਆਂ, ਅਤੇ ਲੋਕ ਡਾਇਰੈਕਟ ਉਹਨਾਂ ਨੂੰ ਕਿਉਂ ਨਾ ਪਾ ਦੇਣ?
ਸਰ ਦੇਖੋ, ਪਾਰਟੀਆਂ ਤਾਂ ਬੜਾ ਕੁਛ ਕਹਿੰਦੀਆਂ ਜੀ, ਪਾਰਟੀਆਂ ਤਾਂ ਬੜੇ ਬੜੇ ਵੱਡੇ ਮੈਨੀਫੈਸਟੋ ਵੀ ਜਾਰੀ ਕਰਦੀਆਂ ਨੇ, ਪਿਛਲੇ ਕਈ ਸਾਲਾਂ ਤੋਂ ਕਰਦੀਆਂ ਨੇ। ਸਤੱਤਰ ਸਾਲ ਹੋ ਗਏ ਨੇ ਅੱਜ ਦੇਸ਼ ਨੂੰ ਆਜ਼ਾਦ ਹੋਏ ਨੇ, ਉਹਨਾਂ ਨੇ ਉਦੋਂ ਤੱਕ ਇਹ ਇਹੀ ਕੁਛ ਕਹਿੰਦੀਆਂ ਹੀ ਆਈਆਂ। ਇਸ ਤਰ੍ਹਾਂ ਦੇ ਕਿਆ ਵਾਅਦੇ ਕੀਤੇ ਜਾਂਦੇ ਨੇ, ਇਸ ਤਰ੍ਹਾਂ ਦਾ ਸਿਸਟਮ ਲਿਆਂਦਾ ਜਾਂਦਾ, ਉਸ ਤੋਂ ਬਾਅਦ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨਾਲ ਹੀ ਵਾਲੇ ਯੂ ਟਰਨ ਹੋ ਜਾਂਦੇ ਆ ਪਾਰਟੀਆਂ ਨੇ ਤਾਂ।
ਅੱਛਾ, ਹੁਣ ਗੱਲ ਕਰਾਂਗੇ ਜੀ। ਹਾਂਜੀ ਵੀਰ ਜੀ, ਤੁਸੀਂ ਇਸ ਪੁਲ ਤੇ ਲੈ ਕੇ ਆਏ ਹੋ, ਕੀ ਹੈ ਪੁਲ ਦੀ ਕੀ ਕਹਾਣੀ, ਕਿਹੜਾ ਪੁਲ ਹੈ ਇਹ? ਉਹੀ ਪੁਲ ਜਿਹੜਾ ਪਿੱਛੇ ਪਿੰਡ ਵਾਲੇ ਦੱਸ ਰਹੇ ਸੀਗੇ?
ਹਾਂਜੀ ਸਰ, ਇਹ ਉਹੀ ਮਕੌੜਾ ਪੱਤਨ ਦਾ ਪੁਲ ਇਹਨੂੰ ਕਿਹਾ ਜਾਂਦਾ ਜੀ। ਉਹ ਜੇ ਦਰਿਆ ਦੇ ਉੱਤੇ ਇਹ ਬਣਿਆ ਪਿਆ ਵਾ।
ਅੱਛਾ।
ਇਹ ਲੋਕਾਂ ਦੀ ਇੱਕ ਬਹੁਤ ਹੀ ਵੱਡੀ ਇਹ ਪ੍ਰੋਬਲਮ ਹੈ, ਮੁਸ਼ਕਲ ਹੈ ਇਹ।
ਅੱਛਾ।
ਇਹ ਉਹਨਾਂ ਦੇ ਲੋਕਾਂ ਦੀ ਦਾਸਤਾਨ ਵਿਚਾਰੇ ਸੁਣ ਕੇ ਆਏ ਆ। ਉਹ ਕਹਿੰਦੇ ਜੀ ਇਹ ਪੁਲ ਜਿਹੜਾ ਜੂਨ ਮਹੀਨੇ ਤੋਂ ਬਾਅਦ ਜਿਹੜੀ ਬਰਸਾਤ ਆਉਣੀ ਆ, ਉਦੋਂ ਇਹ ਪੁਲ ਚੁੱਕਿਆ ਜਾਂਦਾ ਵਾ।
ਹਾਂਜੀ,
ਇਹ ਤੇ ਤਿੰਨ ਚਾਰ ਮਹੀਨੇ ਇਹ ਪੁਲ ਜਿਹੜਾ ਇਹ ਚੁੱਕਿਆ ਰਹਿੰਦਾ,
ਦੁਨੀਆ ਨਾਲ ਕਨੈਕਟ ਟੁੱਟ ਜਾਂਦਾ ਬਾਅਦ 'ਚ।
ਅੱਛਾ ਜੀ,
ਇਹ ਤਿੰਨ ਚਾਰ ਮਹੀਨੇ ਇਹ ਪੁਲ ਚੁੱਕਿਆ ਰਹਿੰਦਾ ਵਾ। ਉਹ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਸਾਰਾ ਡਿਸਕਨੈਕਟ ਹੋਣਾ ਪੈਂਦਾ ਇਸ ਏਰੀਏ ਦੇ ਨਾਲੋਂ ਉਹਨਾਂ ਦੀ।
ਅੱਛਾ। ਤੇ ਮੈਂ ਥੋੜ੍ਹਾ ਜਿਹਾ ਦਿਖਾ ਦਵਾਂ ਚਾਹਾਂ ਪੁਲ। ਇਹ ਇਹ ਪੁਲ ਤਾਂ ਚਲੋ ਕਾਫੀ ਲੰਬਾ ਦੂਰ ਤੱਕ ਹੋਇਆ, ਪਰ ਸਾਰੇ ਹੀ ਫੱਟਿਆਂ ਵਾਲਾ ਪੁਲ ਆ, ਕੋਈ ਨੁਕਸਾਨ ਵੀ ਹੋ ਸਕਦਾ ਆ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ। ਰਾਵੀ ਰਾਵੀ ਤੇ ਉਹ
ਤੇ ਡੀਸੀ ਸਾਹਿਬ ਕੀ ਕੀ ਕਹਿ ਰਹੇ ਹੋ ਤੁਸੀਂ? ਰਾਵੀ ਉੱਚ ਦਾ ਪੁਲ ਥੋੜ੍ਹਾ ਸਮਝਾਇਓ,
ਇਹ ਜੋ ਪੁਲ ਹੈ, ਦੋ ਉਹ ਹੈ, ਇੱਕ ਉਹ ਇੱਕ ਤਰਫ ਉਹ ਹੈ, ਇੱਕ ਤਰਫ ਉਹ ਹੈ ਤੇ ਇੱਕ ਤਰਫ ਰਾਵੀ ਹੈ।
ਇੱਧਰ ਗੱਲ ਕਰੋ ਨਾ ਮੂੰਹ। ਹਾਂਜੀ ਹਾਂਜੀ, ਪੰਜਾਬੀ 'ਚ ਗੱਲ ਕਰੀਏ, ਪੰਜਾਬੀ 'ਚ ਮੇਲ ਹੁੰਦਾ ਇੱਥੇ।
ਦੋ ਦਰਿਆ ਦਾ, ਦੋ ਦੋ ਦਰਿਆਵਾਂ ਦਾ ਹੈਗਾ।
ਤੇ ਮਤਲਬ ਪੁਲ ਤੁਸੀਂ ਜੇ ਕੱਲ੍ਹ ਨੂੰ ਆਉਂਦੇ ਹੋ, ਤੁਸੀਂ ਕੀ ਭਰੋਸਾ ਦਿੰਦੇ ਹੋ?
ਦੇਖੋ ਜੀ, ਇਹ ਦੇਖੋ ਜੀ, ਇਹ ਸਭ ਤੋਂ ਵੱਡੀ ਇਹ ਇਹ ਜ਼ਰੂਰਤ ਇਹਨਾਂ ਦੀ।
ਛੋਟੀ ਜਿਹੀ ਗੱਲ। ਹਾਂਜੀ
ਅੱਜ ਸਤੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਹੈਂ।
ਹਾਂਜੀ
ਮੈਂ ਨਹੀਂ ਸਮਝਦਾ ਵੀ ਇਹਨਾਂ ਲੋਕਾਂ ਨੂੰ ਆਜ਼ਾਦੀ ਵਿਚਾਰਿਆਂ ਨੂੰ ਮਿਲੀ। ਉਹਨਾਂ ਦੇ ਵਿੱਚ ਬੈਠ ਕੇ ਆਏ ਆ, ਇਹਨਾਂ ਦੀ ਅਸੀਂ ਦਾਸਤਾਨ ਸੁਣ ਕੇ ਆਏ ਆ।
ਅੱਛਾ
ਇਹ ਅੱਜ ਵੀ ਉਹ ਆਪ- ਆਪਣੇ ਮੂੰਹੋਂ ਕਹਿ ਰਹੇ ਆ ਵੀ ਅਸੀਂ ਗੁਲਾਮ।
ਪ੍ਰਧਾਨ ਜੀ, ਉਹ ਮੈਂ ਸਭ ਸੁਣ ਚੁੱਕਾ, ਤੁਸੀਂ ਸਿਰਫ ਮੈਨੂੰ ਇਹ ਨਹੀਂ ਗੱਲ ਦੱਸੋ, ਤੁਸੀਂ ਕੱਲ੍ਹ ਨੂੰ ਪਾਵਰ ਚਾਹੁੰਦੇ ਕੀ ਕਰਦੇ ਹੋ?
ਹਾਂਜੀ, ਦੇਖੋ ਜੀ, ਬਸ ਇਹ ਪਾਵਰ 'ਚ ਜਦੋਂ ਆਵਾਂਗੇ ਅਸੀਂ, ਸਭ ਤੋਂ ਪਹਿਲਾਂ ਜਿੱਦਾਂ ਵੀ ਸਰ ਇਹ ਦੇਖਣ ਸਰਕਾਰਾਂ ਅੱਗੇ ਇਹੀ ਮੰਗ ਰੱਖਾਂਗੇ ਵੀ ਇਹ ਇਹਦਾ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਏ, ਇੱਥੇ ਪੱਕਾ ਪੁਲ ਬਣਾਇਆ ਜਾਏ।
ਮਹਾਰਾਜ ਕਰੇ ਜੀ ਤੁਸੀਂ ਬ- ਬਣੋ, ਤੁਸੀਂ ਸੈਂਟਰ 'ਚ ਜਾਓ, ਉੱਥੋਂ ਛੇ ਮਹੀਨੇ ਬਾਅਦ ਤੁਹਾਨੂੰ ਪ- ਮੇਰੀ ਬੇਨਤੀ, ਛੇ ਮਹੀਨੇ ਬਾਅਦ ਤੁਹਾਨੂੰ ਆ ਕੇ ਪੁੱਛਾਂਗੇ ਕਿ ਸਰ ਕੀ ਕੀਤਾ।
ਔਰ ਇੱਕ ਅੱਛਾ, ਇੱਕ ਇੱਕ ਰਿਪੋਰਟਰ ਸਾਹਿਬ, ਮੈਂ ਗੱਲ ਗੱਲ ਕਰ ਮੈਨੂੰ ਇੱਕ ਗੱਲ ਮੇਨ ਜਿਹੜੀ ਸਭ ਤੋਂ ਜ਼ਿਆਦਾ ਮਹਿਸੂਸ ਇਹਨਾਂ ਦੀ ਹੋਈ ਹੈ, ਮੇਰੇ ਤੇ ਰੋਂਗਟੇ ਖੜੇ ਹੋ ਗਏ ਆ। ਮੈਂ ਇਲੈਕਸ਼ਨ ਦੇ ਵਿੱਚ ਆ ਕੇ ਉਹਨਾਂ ਨੇ ਇੱਥੋਂ ਤੱਕ ਕਹਿ ਤਾ ਵੀ ਜਾਂ ਤੇ ਸਰਕਾਰ ਸਾਨੂੰ ਪੁਲ ਦੇਵੇ ਜਾਂ ਸਾਡੀ ਕੋਈ ਜ- ਜੀਵਨ ਸੱਤਰ ਸੁਧਾਰੇ ਤੇ ਜਾਂ ਫਿਰ ਸਾਨੂੰ ਪਾਕਿਸਤਾਨ ਦਾ ਬਾਰਡਰ ਖੋਲ੍ਹ ਦਿੱਤਾ ਜਾਏ ਤਾਂ ਤਾਂ ਕਿ ਅਸੀਂ ਪਲੇਅਰ ਰਸਤੇ ਜਾਈਏ, ਉੱਧਰ ਆਵਾਜਾਈ ਸਾਡੀ ਉੱਧਰ ਬਹਾਲ ਹੋ ਸਕੇ।
ਪਾਕਿਸਤਾਨ ਦਾ ਬਾਰਡਰ ਖੋਲ੍ਹ ਦੇ।
ਇਹ ਤੇ ਇਹਦੇ ਤੋਂ ਵੱਡੀ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਪ- ਸਰਕਾਰਾਂ ਵਾਸਤੇ, ਪ੍ਰਸ਼ਾਸਨ ਵਾਸਤੇ, ਜਿਹੜੇ ਕਿ ਅੱਜ ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲ ਬਾਅਦ ਇਹਨਾਂ ਨੂੰ ਰਸਤਾ ਨਹੀਂ ਮਿਲਿਆ।
ਧੰਨਵਾਦ।
ਤੁਸੀਂ ਸ਼ਾਇਦ ਨਹੀਂ ਪੁੱਛਿਆ ਜਾਂ ਪੁੱਛਣਾ ਭੁੱਲ ਗਏ ਹੋਗੇ, ਬਾਰਡਰ ਦੇ ਕੰਢੇ ਇੰਡੋ ਪਾਕ ਬਾਰਡਰ ਦਾ ਅਖੀਰਲਾ ਪਿੰਡ ਹੈ, ਸਾਡੇ ਤੋਂ ਬਿਲਕੁਲ ਅਖੀਰਲਾ ਪਿੰਡ ਹੈ।
ਅੱਛਾ, ਇਸ ਤੋਂ ਬਾਅਦ ਪਾਕਿਸਤਾਨ ਸਾਹਮਣੇ ਦਿਖ ਰਿਹਾ ਜੀ।
ਪਾਕਿਸਤਾਨ ਬਿਲਕੁਲ ਬਿਲਕੁਲ ਦਿਖ ਰਿਹਾ।
ਹਾਂਜੀ,
ਇਹ ਪਾਕਿਸਤਾਨ ਦੀ ਹੱਦ ਜਿਹੜੀ ਇੱਥੋਂ ਨਾ ਚਾਰ ਸੌ ਮੀਟਰ ਦੀ ਦੂਰੀ 'ਤੇ ਸਿਰਫ, only and only ਜੀ, ਤੀਹ ਸੌ ਚਾਰ ਸੌ ਮੀਟਰ।
only and only ਚਾਰ ਸੌ ਮੀਟਰ। ਅੱਛਾ
ਅਤੇ ਲੜਾਈ ਤੁਹਾਨੂੰ ਪਤਾ ਹੈ ਕਿ ਇਕਹੱਤਰ 'ਚ ਲੜਾਈ ਹੋਈ, ਪੈਂਹਠ 'ਚ ਲੜਾਈ ਹੋਈ, ਸਤਾਸੀ 'ਚ ਰੌਲਾ ਪਿਆ, ਲੜਾਈ ਦਾ ਖਤਰਾ ਹੋਇਆ।
ਹਾਂਜੀ ਜੀ।
ਲੜਾਈ ਹੋਵੇ ਜਾਂ ਨਾ ਹੋਵੇ ਅਤੇ ਸਾਨੂੰ ਇਹ ਇਲਾ ਪਿੰਡ ਵੈਕੇਟ ਕਰਨਾ ਪੈਂਦਾ, ਸਾਰਾ ਇਲਾਕਾ ਵੈਕੇਟ ਕਰਨਾ ਪੈਂਦਾ। ਤਾਂ ਤੁਸੀਂ ਦੱਸੋ ਕਿ ਜਿਸਲੇ ਬੰਦਾ ਆਪਣਾ ਘਰ ਬਾਰ ਛੱਡ ਕੇ, ਸਮਾਨ ਛੱਡ ਕੇ ਚਲਾ ਜਾਂਦਾ ਜਾਂ ਸਮਾਨ ਲੈ ਕੇ ਵੀ ਚਲਾ ਜਾਂਦਾ, ਤਾਂ ਕਿੱਥੇ ਜਾਏਗਾ? ਉਹਦੇ ਕੋਲ ਕੋਈ ਆਲਟਰਨੇਟਿਵ ਨਹੀਂ ਹੈਗਾ, ਉਹ ਹਾਂਜੀ, ਕੋਈ ਕੋਈ ਤਰੀਕਾ ਨਹੀਂ ਹੈ ਕਿ ਕਿੱਥੇ ਜਾ ਕੇ ਬਸੇਗਾ, ਕਿੱਥੇ ਜਾ ਕੇ ਆਪਣੇ ਡੰਗਰ ਰੱਖੇਗਾ, ਕਿੱਥੇ ਜਾ ਕੇ ਰੋਟੀ ਖਾਏਗਾ, ਕਿੱਥੇ ਜਾ ਕੇ ਰੋਟੀ ਪਕਾਏਗਾ, ਕਿੱਥੇ।
ਤੇ ਜਦੋਂ ਫਿਰ ਫਲੱਡ ਆਉਂਦੇ ਆ, ਪਾਣੀ ਕਿੱਥੋਂ ਤੱਕ ਮਾਰ ਕਰਦਾ ਤੁਹਾਡੇ ਆ ਜਾਂਦਾ?
ਪਾਣੀ ਸਾਡੇ ਕਦੀ ਪਾਣੀ ਆ ਜਾਂਦਾ ਦੋ ਦੋ ਢਾਈ ਢਾਈ ਫੁੱਟ, ਕਦੀ ਚਾਰ ਫੁੱਟ ਵੀ ਪਾਣੀ ਆ ਜਾਂਦਾ। ਅਤੇ ਅਸੀਂ ਬਿਲਕੁਲ ਬਸ ਉਹ ਜਿਸ ਤਰ੍ਹਾਂ ਪਹਿਲੇ ਝੱਲਦੇ ਹਾਂ, ਝੱਲੀ ਜਾਂਦੇ ਹਾਂ, ਹਾਂਜੀ, ਅਤੇ ਸਰਕਾਰ ਨੂੰ ਕੋਸਦੇ ਹੋਏ ਝੱਲੀ ਜਾਂਦੇ ਹਾਂ ਵੀ ਸਰਕਾਰ ਨੇ ਸਾਡੇ ਬਾਅਦ ਕਰਨਾ ਹੀ ਨਹੀਂ, ਮਰਨਾ ਤਾਂ ਮਰਨਾ ਹੀ ਫਿਰ, ਹਾਂਜੀ।
ਅੱਛਾ,
ਅਤੇ ਸਾਡੇ ਡੰਗਰ ਬਿਨਾਂ ਚਾਰੇ ਤੋਂ ਮਰ ਜਾਂਦੇ, ਅਸੀਂ ਬਿਨਾਂ ਕੀ ਨਾਮ ਸਾਡਾ ਵੀ ਕੋਈ ਕਈ ਵਾਰ ਰਾਸ਼ਨ ਵਗੈਰਾ ਗਿੱਲਾ ਹੋ ਜਾਂਦਾ, ਹਾਂਜੀ। ਇੱਕ ਇੱਕ ਦਿਨ ਜਾਂ ਚੌਵੀ ਪੰਜੀ ਛੱਬੀ ਘੰਟੇ ਰੋਟੀ ਨਹੀਂ ਵੀ ਪੱਕਦੀ, ਨਹੀਂ ਪੱਕਦੀ, ਠੀਕ ਹੈ, ਹਾਂਜੀ। ਬੱਚੇ ਬਗੈਰ ਰੋਟੀ ਤੋਂ ਚਲਾਉਂਦੇ ਆ, ਦੁੱਧ ਤੋਂ ਚਲਾ ਬਗੈਰ ਬਿਨਾਂ ਚਲਾਉਂਦੇ ਆ। ਔਰ ਜਦੋਂ ਕਿਤੇ ਬੇੜੀ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਬੇੜੀ ਅਗਰ ਚਲੀ ਜਾਂਦੀ ਉਸ ਕਿਨਾਰੇ, ਹਾਂਜੀ, ਦੋ ਮਿੰਟ ਲੇਟ ਹੋ ਜਾਂਦਾ, ਸਾਨੂੰ ਤਿੰਨ ਘੰਟੇ ਵੇਟ ਕਰਨੀ ਪੈਂਦੀ ਹੈ। ਵੇਟ ਕਰਨ ਵਾਸਤੇ ਨਾ ਕੋਈ ਸ਼ੈਲਟਰ, ਨਾ।
ਦੇ ਵਿੱਚ ਇੱਕ ਚੀਜ਼ ਮੈਂ ਵੇਖੀ ਵੀ ਉਹਦੇ ਵਿੱਚ ਇੱਕ ਰਿਪੋਰਟਰ ਸਾਹਿਬ ਨੇ ਕਲੀਅਰ ਇੰਨੀ ਗੱਲ ਕਹਿ ਤੀ ਵੀ ਲੋਕਾਂ ਦੇ ਦੁੱਖ ਦਰਦ ਨੂੰ ਦੇਖ ਕੇ ਉਹਨਾਂ ਹੋਇਆ, ਉੱਥੋਂ ਦੇ ਲੋਕਾਂ ਨੇ ਇੱਥੋਂ ਤੱਕ ਕਹਿ ਤਾ, ਇੱਥੋਂ ਤੱਕ ਦੁਖੀ ਹੋ ਕੇ ਕਹਿ ਤਾ ਵੀ ਜੇ ਸਾਨੂੰ ਇਸ ਮੁਲਕ ਦੀ ਸਰਕਾਰ ਆਪ ਨੂੰ ਸਾਨੂੰ ਆਵਾਜਾਈ ਵਾਸਤੇ ਇੱਕ ਸਥਿਰ ਪੁਲ ਨਹੀਂ ਦੇ ਸਕਦੀ, ਸਾਡੀ ਇਹ ਹਾਲਤ ਆ ਵੀ ਜਦੋਂ ਪਾਣੀ ਆਉਂਦਾ, ਅਸੀਂ ਤਿੰਨ ਤਿੰਨ ਚਾਰ ਚਾਰ ਮਹੀਨੇ ਅਸੀਂ ਦੇਸ਼ ਦੇ ਨਾਲੋਂ ਇਕੱਠੇ ਜਾਂਦੇ ਹਾਂ, ਪੰਜਾਬ ਨਾਲੋਂ ਕੱਟੇ ਜਾਂਦੇ ਹਾਂ। ਸਾਡੇ ਬੱਚਿਆਂ ਦੀ ਐਜੂਕੇਸ਼ਨ ਨੂੰ ਬਹੁਤ ਕਿਹਾ ਮਤਲਬ ਵੀ ਸੱਟ ਵੱਜਦੀ ਹੈ, ਔਰ ਫਿਰ ਮੈਡੀਕਲ ਸਹੂਲਤਾਂ ਕੋਈ ਨਹੀਂ ਹੈਗੀਆਂ।
ਸੱਟ ਵੱਜਦੀ ਆ ਜੀ।
ਔਰ ਕਿਆ ਮਤਲਬ ਵੀ ਕਿੰਨੇ ਹੀ ਕਿਹਾ ਮਤਲਬ ਵੀ ਜਦੋਂ ਕਿ ਸਮਾਨ ਇੱਧਰ ਲੈ ਕੇ ਆਉਣਾ ਜਾਣਾ, ਇੱਥੋਂ ਤੱਕ ਕਿ ਤੱਥ ਪਤਾ ਲੱਗਾ ਲੱਗਾ ਹੁਣ ਇੱਥੇ ਆ ਕੇ ਵੀ ਸਾਡੇ ਦੇ ਬੱਚਿਆਂ ਦੀ ਅੰਗੇਜਮੈਂਟ ਨਹੀਂ ਹੋ ਰਹੀਆਂ ਵਿਆਹਾਂ ਸ਼ਾਦੀਆਂ ਦੇ ਮਾਮਲੇ 'ਚ।
ਠੀਕ ਹੈ।
ਹੈਂ, ਹੁਣ ਇਹ ਇਹ ਸਰ ਨੇ ਉਹਨਾਂ ਨੇ ਹੁਣ ਮੈਨੂੰ ਇਹੀ ਉਹਨੇ ਕਿਹਾ ਵੀ ਉੱਧਰ ਦੇ ਲੋਕਾਂ ਦੀ ਇਹ ਮਨਸ਼ਾ ਹੈਗੀ ਆ, ਉਹਨਾਂ ਦੀ ਇਹ ਇੱਕ ਧਾਰਨਾ ਬਣ ਗਈ ਵੀ ਦਰਿਆਓ ਪਾਰ ਕਿਸੇ ਲੜਕੀ ਦੀ ਸ਼ਾਦੀ ਨਹੀਂ ਕਰਨੀ।
ਉਹਨਾਂ ਸਾਫ਼ ਤੌਰ ਤੇ ਕਿਹਾ ਜੀ ਕਿ ਕਹਿੰਦੇ ਜੇ ਵੱਢ ਕੇ ਦਰਿਆ 'ਚ ਸੁੱਟ ਦੋ, ਕੁੜੀ ਨਹੀਂ ਵਿਆਹੁਣੀ ਉਧਰ।
ਹਾਂਜੀ ਹਾਂਜੀ ਹਾਂਜੀ, ਸਿੱਧੀ ਗੱਲ ਜੀ, ਪੱਤਰਕਾਰ ਸਾਹਿਬ ਦੀ ਹੈਗਾ।
ਹਾਂ,
ਅੱਛਾ ਹਾਂਜੀ, ਫਿਰ ਮੈਂ ਇਹੀ ਮੈਂ ਵੇਖਿਆ, ਮੈਂ ਕਿਹਾ ਇਹ ਮੈਂ ਕਿਹਾ ਜੀ ਇੱਕ ਪਾਸੇ ਤੇ ਗੌਰਮੈਂਟ ਬੜਾ ਕਹਿੰਦੀ ਹੈ ਡਿਜੀਟਲ ਇੰਡੀਆ, ਸ਼ਾਈਨ ਇੰਡੀਆ, ਹਾਂ ਆਪਣੇ ਸਰਕਾਰਾਂ ਵੀ ਕਹਿੰਦੀਆਂ, ਪੀ ਐਮ ਸਾਹਿਬ ਵੀ ਕਹਿੰਦੇ ਨੇ।
ਹੈ ਵੀ ਠੀਕ ਇਸੇ ਹੱਦ ਤੱਕ।
ਉਹ ਸ਼ਾਈਨ ਜੀ ਟੀਵੀ 'ਚ ਚੱਲਦੀ ਹੈ, ਹਕੀਕਤ 'ਚ ਨਹੀਂ ਸ਼ਾਈਨ ਸ਼ੂਨ ਕੋਈ।
ਹਾਂਜੀ ਤੇ ਹਾਂਜੀ, ਤੇ ਇਹ ਮੈਨੂੰ ਬੜਾ ਸ਼ੌਕ ਲੱਗਾ ਵੀ ਇਹ ਯਾਰ what is this, India ਦੇ ਵਿੱਚ ਕੋਈ ਇੱਦਾਂ ਦਾ ਕੋਈ ਹੈਗਾ ਇਲਾਕਾ ਵੀ ਜਿਹੜੇ ਇੱਦਾਂ ਦੀ ਹਾਲਤ ਮਾੜੀ ਆ। ਅਸੀਂ ਵੀ ਚਲੋ ਬੜਾ ਇੰਡੀਆ ਜਾਣ ਦਾ ਬਾਹਰ ਅੰਦਰ ਮੌਕਾ ਮਿਲਿਆ, ਬੰਬੇ ਕਲਕੱਤੇ ਸਾਰਾ ਸਭ ਜਿੰਨਾ ਵੀ ਇੰਡੀਆ ਕਾਫੀ ਸ਼ਹਿਰਾਂ ਤੱਕ ਗਏ ਆ। ਇਹ ਕੀ ਹਾਲਾਤ ਨੇ ਇੱਦਾਂ ਵੀ? ਫਿਰ ਮੇਰੇ ਮਨ ਦੇ ਵਿੱਚ ਇੱਕ ਸਿਸਟਮ ਆਇਆ ਵੀ ਵੀ ਇੱਦਾਂ ਨਹੀਂ, ਇਹ ਕਾਹਦਾ ਇੱਥੇ ਦੋ ਡੈਮੋਕ੍ਰੇਸੀ ਹੈ ਅਤੇ ਕਾਹਦਾ ਇੱਥੇ ਲੋਕਤੰਤਰ ਹੈ। ਇਹਨਾਂ ਲੋਕਾਂ ਨੂੰ ਜਾ ਕੇ ਇਹਨਾਂ ਦੇ ਜਾ ਕੇ ਇਹਨੂੰ ਇਹਦੀ ਸਾਰ ਲੈਣੀ ਚਾਹੀਦੀ ਹੈ ਇਨਸਾਨੀ ਦੇ ਨਾਤੇ। ਦਫਾ ਕਰੋ ਇਲੈਕਸ਼ਨਾਂ ਨੂੰ, ਦਫਾ ਛੱਡੋ ਸਾਈਡ 'ਤੇ।
ਅੱਛਾ, ਤੁਸੀਂ ਲਾਸਟ ਗੱਲ ਲਾਸਟ ਗੱਲ ਸਰ, ਕਿ ਤੁਸੀਂ ਹੁਣ ਇਹਨਾਂ ਦਾ, ਚਲੋ ਤੁਸੀਂ ਉਹ ਕੈਂਡੀਡੇਟ ਹੋ, ਸਾਡੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਵੀ ਪਹਿਲਾਂ ਵੀ ਦੇ ਚੁੱਕੇ ਹਾਂ, ਸ਼ੁਭ ਇੱਛਾਵਾਂ।
ਹਾਂਜੀ,
ਹੁਣ ਤੁਸੀਂ ਇਹਨਾਂ ਦਾ ਆਪਾਂ ਦਰਦ ਜਗਾਉਣ, ਦਰਦ ਨੂੰ ਆਪਾਂ ਸਾਂਝਾ ਕਰਨ ਆਏ ਆ ਕਿ ਕੈਂਪੇਨ ਤੇ ਆਏ?
ਦੇਖੋ ਜੀ, ਮੈਂ ਕੈਂਪੇਨ ਨੂੰ ਮੈਂ ਰੱਖਣਾ ਦੂਸਰੇ ਨੰਬਰ ਸਾਈਡ 'ਤੇ, ਕੈਂਪੇਨ ਨੂੰ ਛੱਡ ਦਿਓ ਜਿੱਦਾਂ ਵੀ ਹੈ।
ਠੀਕ ਹੈ।
ਉਹ ਮੈਂ ਇਹਨਾਂ ਕੋਲ ਇਹ ਆਇਆ ਮੈਂ ਵੀ ਜਿੰਨੀ ਦੇਰ ਤੁਸੀਂ ਕਿਸੇ ਸਰਕਾਰੀ ਸਿਸਟਮ ਦੇ ਵਿੱਚ ਕਿਸੇ ਚੈਨਲ 'ਤੇ ਨਹੀਂ ਹੋ। ਹੁਣ ਮੈਂ ਅੱਗੇ ਇੱਕ ਕੈਂਡੀਡੇਟ ਹੈ, ਮੈਂ ਇੱਕ ਲੋਕ ਸਭਾ ਦਾ ਇੰਡੀਪੈਂਡੈਂਟ ਕੈਂਡੀਡੇਟ ਹੈ, ਮੇਰੀ ਕੋਈ ਮੈਂ ਕੋਈ ਪਾਰਟੀ ਨਹੀਂ ਹੈ, ਮੈਂ ਤੁਹਾਡਾ ਜੋ ਵੀ ਆਮ ਜਨਤਾ ਦਾ ਚਲੋ ਸਾਥ ਹੈ। ਉਹ ਮੈਂ ਇਹ ਗੱਲ ਇਹ ਜਾਣਨ ਕਰਨਾ ਆਇਆ ਵਾਂ ਵੀ ਇਹ ਕੀ ਇਹ ਜਿਹੜੀਆਂ ਮੌਜੂਦਾ ਪਿੱਛੇ ਜਿਹੜੀਆਂ ਸਰਕਾਰਾਂ ਗਈਆਂ, ਜਿਹੜੀ ਪੋਲੀਟੀ ਪੋਲੀਟੀਕਲ ਜਮਾਤਾਂ ਜਿਹੜੀਆਂ ਬਣੀਆਂ, ਆਪਣੇ ਆਪ ਨੂੰ ਬੜੇ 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 ਦਾਅਵੇ ਕਰ ਰਹੀਆਂ ਵਾ ਵੀ ਬੜੇ ਬੜੇ ਮੈਨੀਫੈਸਟੋ ਕੇ ਬੜੀਆਂ ਰੋਡ ਸ਼ੋਅ ਕਰ ਰਹੇ ਨੇ, ਬੜੇ ਬੜੇ ਕਾਫਲੇ ਚਲਾ ਰਹੇ ਨੇ ਗੱਡੀਆਂ ਦੇ, ਬੜੇ ਬੜੇ ਉਹਨਾਂ ਨੇ ਜੋ ਵੀ ਆ ਦਫ਼ਤਰ ਖੋਲ੍ਹੇ ਦੇ ਨੇ, ਬੜੇ ਬੜੇ ਉਹ ਆਪਣੇ ਇਹ ਕਰ ਰਹੇ ਨੇ, ਆਪੀ ਆਪਣੀ ਕਾਰਜਕਾਰੀ ਦੱਸਣ ਦੀ ਨੇ। ਉਹ ਕੀ ਕਰਦੀਆਂ ਨਹੀਂ ਆ? ਤੇ ਜਿਹੜਾ ਮੌਜੂਦਾ ਜਿਹੜਾ ਪਿੱਛੇ ਟਾਈਮ ਜਿਹੜਾ ਪ੍ਰਸ਼ਾਸਨ ਜਿਹੜਾ ਐਡਮਿਨਿਸਟ੍ਰੇਸ਼ਨ।
ਕੀ ਕਰਨ ਡਈ ਸਰਕਾਰ, ਕਿਹੜੀਆਂ ਹਵਾਵਾਂ 'ਚ ਫਿਰਨ ਡੇ ਆ? ਅਸੀਂ ਇਸੇ ਦੇਸ਼ ਦੇ ਬਾਸ਼ਿੰਦੇ ਹੈਗੇ ਆ ਕਿ ਨਹੀਂ ਹੈਗੇ?
ਹਾਂਜੀ,
ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਚਾਹਾਂ, ਸਾਡੀ ਤਾਂ ਸਾਡੀ ਗੌਰਮੈਂਟ ਨੇ ਸੁਣੀ ਕੋਈ ਨਹੀਂ।
ਜੋ ਕਹਿਣਾ ਖੁੱਲ੍ਹ ਕੇ ਕਹੋ। ਹਾਂਜੀ
ਅਸੀਂ ਪਿੱਛੇ ਵੋਟ ਨਹੀਂ ਪਾਏ।
ਜੀ
ਗੌਰਮੈਂਟ ਨੇ ਕੀ ਕੀਤਾ ਪੰਜ ਸਾਲ ਤੋਂ ਲੱਗ ਕੇ? ਜਦੋਂ ਦੇ ਵੋਟ ਪਿੱਛੇ ਨਹੀਂ ਪਾਏ, ਕੀ ਬਣਾਇਆ? ਉਹ ਉਹਦੇ ਦਿਨਾਂ ਦੇ ਵਿੱਚ ਕੀ ਬਣਾਇਆ ਸਾਡਾ? ਸੋਚਿਆ ਕੁਛ, ਆਖਿਆ ਕੁਛ ਪਹਿਲਾਂ ਤੁਸੀਂ ਕਿੱਦਾਂ ਰਹਿੰਦੇ ਹੋ, ਕਿੰਨੀਆਂ ਤੁਹਾਡੀਆਂ ਮੁਸ਼ਕਲਾਂ ਨੇ? ਜਿਹੜੀਆਂ ਸਾਨੂੰ ਮੁਸ਼ਕਲਾਂ ਨੇ ਉਹ ਸਾਨੂੰ ਹੀ ਪਤਾ।
ਜੀ।
ਤੁਸੀਂ ਕਦੇ ਮੁਸ਼ਕਲਾਂ ਦਾ ਦਿਨ ਕਿ ਤੁਸੀਂ ਕਦੇ ਆਓ ਨਾ ਤਾਂ ਮੁਸ਼ਕਲਾਂ ਦੇਖੋ ਨਾ, ਫਿਰ ਤੁਹਾਨੂੰ ਪਤਾ ਲੱਗੇ ਵੀ ਮੁਸ਼ਕਲਾਂ ਕੀ ਚੀਜ਼ ਨੇ, ਇਹ ਕਿੱਦਾਂ ਲੋਕੀ ਰਹਿੰਦੇ ਨੇ। ਉਹ ਸਾਨੂੰ ਤੇ ਰੱਬ ਸਾਨੂੰ ਤਾਂ ਗੌਰਮੈਂਟ ਨੇ ਮਾਰ ਹੀ ਦਿੱਤੇ ਦਾ ਹੈ। ਸਾਨੂੰ ਤਾਂ ਗੌਰਮੈਂਟ ਨੇ ਆਪਣੇ ਵਿੱਚ ਰਲਾਇਆ ਹੀ ਨਹੀਂ। ਅਸੀਂ ਤਾਂ ਇੰਨੀਆਂ ਮੁਸ਼ਕਲਾਂ, ਸਾਡੀਆਂ ਲੱਤਾਂ ਟੁੱਟੀਆਂ, ਗੋਡੇ ਸਾਡੇ ਟੁੱਟੇ ਦੇ। ਜਦੋਂ ਹੁਣ ਇਹ ਪੁਲ ਪਟਾਉਣਾ, ਸਾਡੇ ਕੋਈ ਰਿਸ਼ਤੇਦਾਰ ਦੇ ਘਰ ਕੋਈ ਵਿਆਹ ਸ਼ਾਦੀ ਆਉਂਦੀ ਹੈ, ਕੋਈ ਕੁਛ, ਅਸੀਂ ਤਾਂ ਜਾਣ ਜੋਗੇ ਨਹੀਂ ਰਹਿੰਦੇ। ਕਿੱਦਾਂ ਜਾਈਏ, ਕੀ ਕਰੀਏ? ਸਾਡਾ ਗੌਰਮੈਂਟ ਨੇ ਕੀ ਬਣਾਇਆ? ਸਾਡਾ ਕੁਛ ਨਹੀਂ ਬਣਾਇਆ। ਸਾਡੇ ਤਾਂ ਇੱਕੋ ਹੀ ਦਾਅਵਾ ਵੀ ਨਾ ਉਹੀ ਗੱਲ ਵੀ ਨਾ ਇੱਧਰ ਵਾਲਾ ਹੀ ਖੋਲੋ ਗੇਟ, ਇੱਧਰ ਹੀ ਨਾ ਕੱਢੀ ਹੜੋ।
ਤੇ ਮਾਤਾ ਜੀ, ਜਦੋਂ ਆਪਾਂ ਏਡੀ ਤਕੜੀ ਕਿਸੇ ਗੱਲ ਨੂੰ ਕਹਿ ਦੇਣਾ ਕਿ ਵੀਰ ਤੁਸੀਂ ਜੇ ਸਾਡਾ ਕੁਝ ਸਵਾਰ ਨਹੀਂ ਸਕਦੇ ਤੇ ਭਰਾ ਸਾਨੂੰ ਪਰਲੇ ਪਾਸੇ ਹੀ ਘੱਲ ਦਿਓ, ਠੀਕ ਹੈ, ਤੇ ਫਿਰ ਐਡੋ ਵੱਡੀ ਸ਼ਰਮ ਨਾਲ ਕੋਈ ਗੱਲ ਤਾਂ ਨਾ ਹੁੰਦੀ, ਸ਼ਰਮ ਨਾਲ ਹੀ ਬੰਦਾ ਮਰ ਜਾਂਦਾ।
ਹਾਂਜੀ, ਕਹੀ ਦਾ ਬਥੇਰੇ ਵਾਰੀ। ਸ਼ਰਮ ਹੀ ਨਹੀਂ ਗੌਰਮੈਂਟ ਨੂੰ, ਸ਼ਰਮ ਸਾਡੀ ਤਾਂ ਹੈ ਹੀ ਨਹੀਂ। ਅਸੀਂ ਤਾਂ ਇਹ ਆਪਣੀ ਜ਼ਮੀਨ ਬਦਲੇ ਇੱਥੇ ਧੱਕੇ ਖਾਈ ਕਰਨੇ ਆ। ਜੇ ਜ਼ਮੀਨ ਨਾ ਹੋਏ ਤਾਂ ਅਸੀਂ ਕਿਤੇ ਇਹਦੇ ਕੋਲ ਤਾਂ ਮੰਗ ਕੇ ਖਾਣਾ ਚੰਗਾ ਹੈ। ਜਿੰਨੀ ਜਿੰਨੀ ਸ਼ਰਮ, ਜਿੰਨੀ ਹਾਲਤ ਸਾਡੀ ਖਰਾਬ ਹੈ।
ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਇੱਥੇ ਕਈ ਵਾਰੀ ਕਈ ਐਸਐਸਪੀ ਆਏ, ਕਈ ਡੀਸੀ ਆਏ, ਤੇ
ਸਭ ਆਏ, ਸਾਰੇ ਆਂਦੇ, ਸਭ ਮੂੰਹ ਮਿੱਟੀ ਮਿਲਿਆ ਚਲੀ ਜਾਂਦੇ, ਸੁਣਦੇ ਹੁੰਦੇ ਤਾਂ ਸਭ ਚਲੀ ਜਾਂਦੇ। ਕੋਈ ਵੀ ਨਹੀਂ ਕੁਹਾ ਦੀ ਅੱਗੇ ਗੱਲ ਪਹੁੰਚਾਉਂਦਾ, ਨਾ ਕੋਈ ਪਹੁੰਚਾਉਂਦਾ ਤੇ ਨਾ ਕੋਈ ਕਰਦਾ। ਜਿਸਲੇ ਹੁਣ ਲੋੜ ਹੈ ਨਾ, ਵੋਟ ਆਉਣੇ ਨਾ, ਹੁਣ ਲੋੜ ਹੈ, ਹੁਣ ਬੜੀ ਦੁਨੀਆ ਆਉਣੀ ਹੈ। ਜਿਸਲੇ ਵੋਟ ਪਾਈ ਜਾਂਦੇ ਨੇ, ਸਾਨੂੰ ਕੋਈ ਨਾ ਕੁੱਤੇ ਆ ਲਖਾ ਪੁੱਛਣਾ ਹੀ ਨਹੀਂ, ਇਹ ਕੁੱਤੇ ਨੇ ਇੱਧਰ ਕਿਤੇ ਬੰਦੇ ਨੇ। ਕੀ ਕਰੀਏ? ਅਸੀਂ ਬੱਚੇ ਪੜ੍ਹਾਏ ਰਿਸ਼ਤੇਦਾਰਾਂ ਦੇ ਘਰ, ਅਸੀਂ ਜੇ ਕੋਈ ਕੰਮ ਕੀਤਾ ਰਿਸ਼ਤੇਦਾਰ ਘਰ, ਵਿਆਹ ਕੀਤੇ ਰਿਸ਼ਤੇਦਾਰਾਂ ਦੇ ਘਰ। ਕਿਹੜਾ ਰਿਸ਼ਤੇਦਾਰ ਅੱਜ ਨਾ ਚੱਲਦਾ ਪਿਆ? ਕੋਈ ਰਿਸ਼ਤੇਦਾਰ।
ਸਾਨੂੰ ਕਿਸੇ ਦੇ ਕੋਈ ਭਰੋਸਾ ਨਹੀਂ। ਚਲੋ ਫਿਰ ਵੀ ਆਪਾਂ ਇਹਨਾਂ ਨਾਲ ਬੜੇ ਧੰਨਵਾਦੀ ਹਾਂ ਇਹਨਾਂ ਦੇ ਕਿ ਸਾਡੀ ਇਹਨਾਂ ਨੇ ਬੇਨਤੀ ਮੰਨੀ ਤੇ ਕੁਝ ਸਾਨੂੰ ਮੁਸੀਬਤ ਦੱਸੀ ਆਪਣੀ। ਸਰਪੰਚ ਸਾਹਿਬ, ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਹੁਣ ਕੋਈ ਹੱਲ ਦਿਖਦਾ ਜਾਂ ਕੀ ਤੁਸੀਂ ਚਾਹੁੰਦੇ, ਕਿੱਦਾਂ ਤੁਹਾਡੇ ਮੁਤਾਬਕ ਕੋਈ ਹੱਲ ਹੋਵੇ?
ਦੇਖੋ, ਸਰਕਾਰਾਂ ਕਾਫੀ ਆਈਆਂ ਇੱਥੇ।
ਚੜ੍ਹ
ਇਹ ਪਿੰਡ ਸੱਤ ਪਿੰਡ ਹੈ, ਇਹ ਟਾਪੂ ਪਿੰਡ ਹੈ। ਇੱਕ ਪਾਸੇ ਰਾਵੀ ਉੱਜ, ਇੱਕ ਪਾਸੇ ਬਾਰਡਰ। ਅਸੀਂ ਗੱਬੇ ਇਸ ਟਾਪੂ ਦੇ ਵਿੱਚ ਰਹਿੰਦੇ ਹਾਂ। ਕਾਫੀ ਸਰਕਾਰ ਨੇ ਭਰੋਸਾ ਦਿੱਤਾ ਕਿ ਪੁਲ ਵੱਜੇਗਾ। ਇਸ ਮੇਨ ਮੁੱਦਾ ਸਾਡਾ ਇਹੋ ਹੈ, ਸਾਡਾ ਪੁਲ ਵੱਜਣਾ ਚਾਹੀਦਾ। ਅੱਜ ਦਿਨ ਤੱਕ ਪੁਲ ਨਹੀਂ ਵੱਜਿਆ। ਸਤੱਤਰ ਸਾਲ ਹੋਈ ਆ ਇਸ ਆਜ਼ਾਦ ਹੋਏ ਦੇਸ਼, ਸਾਨੂੰ ਆਜ਼ਾਦੀ ਨਹੀਂ ਮਿਲੀ। ਇਹ ਸੱਤ ਪਿੰਡਾਂ ਨੂੰ ਆਜ਼ਾਦੀ ਨਹੀਂ ਮਿਲੀ। ਸਾਨੂੰ ਵੀ ਆਂਦਾ ਰੋਸ ਇਸ ਸਰਕਾਰਾਂ 'ਤੇ ਕਿ ਸਾਨੂੰ ਵੀ ਕੋਈ ਆਜ਼ਾਦੀ ਮਿਲੇ। ਉਸ ਤੋਂ ਇਲਾਵਾ ਕੋਈ ਸਾਨੂੰ ਮੈਡੀਕਲ ਕੋਈ ਸੁਵਿਧਾ ਨਹੀਂ ਹੈ, ਕੋਈ ਬੱਚਿਆਂ ਦੀ ਪੜ੍ਹਾਈ ਦੀ ਸੁਵਿਧਾ ਨਹੀਂ ਹੈ। ਤਿੰਨ
ਤੇ ਸਰਪੰਚ ਜੀ, ਇੱਕ ਗੱਲ ਹੋਰ ਮੈਨੂੰ ਪਤਾ ਲੱਗੀ ਆ ਕਿ ਤੁਹਾਡੇ ਇੱਥੇ ਜਿਹੜੇ ਪਿੰਡ ਦੇ ਨਿਆਣੇ ਆ, ਉਹ ਅੱਠਵੀਂ ਤੋਂ ਬਾਅਦ ਉਹਨਾਂ ਲਈ ਕੋਈ ਸਿੱਖਿਆ ਦਾ ਹੈ ਹੀ ਨਹੀਂ ਆ ਕੁਛ। ਅੱਠਵੀਂ ਅੱਠਵੀਂ ਉਹਨਾਂ ਵਾਸਤੇ ਅਖੀਰਲੀ ਕਲਾਸ ਆ।
ਕਾਫੀ ਲੋਕ ਕੁਛ ਰਿਸ਼ਤੇਦਾਰਾਂ ਦੇ ਚਲੇ ਜਾਂਦੇ ਆ, ਕੁਛ ਬ੍ਰਹਮਪੁਰ ਚਲੇ ਜਾਂਦੇ, ਮਰਾੜਾ, ਇੱਕ ਦੂਜੇ ਦਾ ਸਹਾਰਾ ਲੈ ਕੇ ਉਹ ਪੜ੍ਹਾਈ ਆਪਣੀ ਸਪੁਰਦ ਕਰਦੇ ਆ। ਕੋਈ ਮੈਡੀਕਲ ਨਹੀਂ ਹੈ। ਕੋਈ ਬਿਮਾਰ ਹੋ ਜਾਏ, ਕੋਈ ਬੱਚੀ ਬੱਚਾ ਹੋਣਾ ਲਵਲੀ ਕੇਸ ਨਹੀਂ, ਕੋਈ ਸੁਵਿਧਾ ਨਹੀਂ ਹੈ।
ਸਾਡਾ ਵੀ ਦਿਲ ਕਰਦਾ ਸਾਡੀਆਂ ਵੀ ਕੁੜੀਆਂ ਕਿਸੇ ਘਰ ਦੇ ਵਿੱਚ, ਵੱਡੇ ਘਰ ਦੇ ਵਿੱਚ ਰਿਸ਼ਤੇ ਹੋਣ। ਕੁੜੀਆਂ ਸਾਡੇ ਮੁੰਡਿਆਂ ਦੇ ਰਿਸ਼ਤੇਦਾਰ ਦੇ ਰਿਸ਼ਤੇ ਨਹੀਂ ਮਿਲਦੇ ਇਸ ਇਲਾਕੇ ਦੇ ਵਿੱਚ ਸਾਨੂੰ। ਕਾਫੀ ਇੰਨਾ ਸਮਾਂ ਬੀਤਿਆ, ਕਿਆ ਸਰਕਾਰਾਂ ਝੂਠੇ ਭਰੋਸੇ ਦੇ ਕੇ ਚਲੇ ਜਾਂਦੀ। ਮੈਂ ਇਸੇ ਗੱਲ ਦਾ ਧੰਨਵਾਦ।
ਅਖੀਰ ਤੇ ਚਲੋ ਮੈਂ ਕਹਿ ਤਾ ਤੁਸੀਂ ਮੈਂ ਤੁਸੀਂ ਧੰਨਵਾਦੀ ਹਾਂ। ਸਿਰਫ ਨਿੱਕੀ ਜਿਹੀ ਗੱਲ ਇੱਕ ਮੈਨੂੰ ਦੱਸਿਓ ਕਿ ਯਕੀਨ ਤਾਂ ਵਾਲੀ ਗੱਲ ਮੁੱਕ ਹੀ ਗਈ, ਸਤੱਤਰ ਸਾਲ ਲੰਘ ਗਏ। ਹਾਂਜੀ, ਕੋਈ ਆਸ ਦੀ ਕਿਰਨ ਦਿਖਦੀ ਆ ਜਾਂ ਅਸੀਂ ਥੋੜ੍ਹਾ ਬਹੁਤਾ ਕਿਸੇ ਤੇ ਯਕੀਨ ਕਰ ਸਕਦੇ ਹਾਂ ਜੋ ਕੁੰਭਕਰਨ ਦੀਆਂ ਗੰਦੀ ਨੀਤੀਆਂ ਤੇ ਗੰਦੀ ਸਰਕਾਰਾਂ ਦੀਆਂ ਜਿਹੜੀਆਂ ਸੋਚਾਂ ਨੇ, ਇਹਨਾਂ ਨੂੰ ਥੋੜ੍ਹਾ ਬਹੁਤਾ ਕਿਸੇ ਤਰ੍ਹਾਂ ਵੀ ਕੋਈ ਚੁੰਡੀ ਵੱਢ ਕੇ ਜਗਾਇਆ ਸਕੇ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਇਹ ਝੂਠੇ ਲਾਰੇ ਆ। ਕਹਿੰਦੇ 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 ਨਾ, ਜੇ ਚੰਨ ਧਰਤੀ ਤੇ ਆਇਆ ਤਾਰਿਆਂ ਦੀ ਕੀ ਲੋੜ ਹੈ, ਪਰ ਨਹੀਂ, ਝੂਠੇ ਲਾਰੇ ਆ ਬਿਲਕੁਲ।